ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੁਸੀਂ ਦੇਖ ਸਕਦੇ ਹੋ ਕਿ ਜੀ ਇੱਕ ਸੌ ਤੀਹ ਪਲੱਸ ਸੌ ਗੁਣਾ ਪੰਜ, ਤਾਂ ਇਹਦਾ ਉੱਤਰ ਆਇਆ ਸਾਢੇ ਛੇ ਸੌ ਤੀਹ, ਔਰ ਸੌ ਪਲੱਸ ਇੱਕ ਸੌ ਤੀਹ ਗੁਣਾ ਪੰਜ, ਇਹਦਾ ਅੰਤਰ ਆਇਆ ਸੱਤ ਸੌ ਪੰਜਾਹ। ਇਹ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਵਾਇਰਲ ਹੋ ਰਿਹਾ ਹੈਗਾ। ਆਪਾਂ ਇਹਦਾ ਵੀ ਕੱਢ ਕੇ ਦੇਖਿਆ ਸਿਸਟਮ ਵੀ, ਆਪਾਂ ਕੈਲਕੂਲੇਟਰ ਵੀ ਲਾ ਕੇ ਦੇਖਿਆ, ਇਹ ਟੈਬ ਦੇ ਉੱਤੇ ਪਾ ਕੇ ਵੀ ਦੇਖਿਆ। ਤੁਸੀਂ ਦੇਖ ਸਕਦੇ ਹੋਗੇ ਇੱਥੇ ਇਹ ਉੱਤਰ ਆ ਰਿਹਾ ਹੈਗਾ। ਮੰਨ ਲਓ ਮੂਹਰਲੇ ਨੂੰ ਜੇ ਆਪਾਂ ਜੋੜਾਂਗੇ ਤਾਂ ਵੀ ਦੋ ਸੌ ਤੀਹ ਬਣਦਾ, ਥੱਲੜੇ ਨੂੰ ਜੋੜਾਂਗੇ ਤਾਂ ਵੀ ਦੋ ਸੌ ਤੀਹ ਬਣਦਾ, ਲੇਕਿਨ ਗੁਣਾ ਦੋਵਾਂ ਨੂੰ ਪੰਜ ਨਾਲ ਹੈ। ਆ ਤੁਸੀਂ ਦੇਖ ਸਕਦੇ ਹੋਗੇ। ਤੁਸੀਂ ਵੀ ਦਿਮਾਗ ਲਾ ਕੇ ਦੇਖਿਓ, ਮੈਂ ਕਾਫੀ ਚਿਰ ਦਾ ਉਲਝਣਬਾਜ਼ੀ 'ਚ ਪਿਆ ਹੋਇਆ ਹੈਗਾ ਵੀ ਇਹ ਸਵਾਲ ਤਾਂ ਹੋ ਨਿਕਲਿਆ ਤਾਂ ਕਿਵੇਂ ਨਿਕਲਿਆ।